ਜਲੰਧਰ ਦੇ ਫੋਕਲ ਪੁਆਇੰਟ flyover ਤੋਂ ਅੱਜ ਇੱਕ ਤੇਜ਼ ਰਫਤਾਰ ਟਰੱਕ ਅਚਾਨਕ ਥੱਲੇ ਡਿੱਗ ਪਿਆ ਅਤੇ ਟਰੱਕ flyover ਦੇ ਥੱਲੇ ਜਾ ਰਹੇ ਇੱਕ ਆਟੋ ਤੇ ਜਾ ਡਿੱਗਾ। ਗਨੀਮਤ ਇਹ ਰਹੀ ਕਿ ਇਸ ਘਟਨਾ ਦੇ ਵਿੱਚ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਦੇ ਵਿੱਚ ਟਰੱਕ ਚਾਲਕ ਅਤੇ ਆਟੋ ਚਾਲਕ ਦੋਵੇਂ ਜ਼ਖਮੀ ਜ਼ਰੂਰ ਹੋਏ ਨੇ, ਜਿਨ੍ਹਾਂ ਨੂੰ ਕਿ ਜਲੰਧਰ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ।
ਅਹ ਜਿੱਥੇ ਵਾ- ਅਹ ਵਾਕਿਆ ਹੋਇਆ ਹੈ, ਬੂਟਾ ਸਿੰਘ ਬਿਲਡਿੰਗ ਮਟੀਰੀਅਲ ਦੀ ਦੁਕਾਨ ਹੈ, ਉਹਦੇ ਸਾਹਮਣੇ ਸਵੇਰੇ ਅੱਠ ਵੱਜ ਕੇ ਤੇ ਸਤਵੰਜਾ ਕੁ ਮਿੰਟ ਤੇ ਇੱਕ ਟਰੱਕ ਪੁਲ ਦੇ ਉੱਤੋਂ ਡਿੱਗ ਪਿਆ। ਉਹ ਜਿੱਦਾਂ ਹੀ ਡਿੱਗਿਆ ਤੇ ਨਾਲ ਹੀ ਆਟੋ ਉਹਦੇ ਥੱਲੇ ਆ ਗਿਆ ਤੇ ਇੱਕ ਬੰਦਾ ਬਚ ਗਿਆ ਸਾਈਕਲ ਵਾਲਾ, ਤੇ ਅਸੀਂ ਆਪ ਬੰਦਿਆਂ ਨੂੰ ਵਿੱਚੋਂ ਬਚਾਇਆ ਹੈਗਾ। ਡਰਾਈਵਰ ਦੀਆਂ ਲੱਤਾਂ ਟੁੱਟ ਗਈਆਂ, ਟਰੱਕ ਡਰਾਈਵਰ ਦੀਆਂ, ਤੇ ਜਿਹੜਾ ਆਟੋ ਵਾਲਾ ਉਹਦੀ ਬਾਂਹ ਟੁੱਟ ਗਈ ਹੈ। ਬਾਕੀ ਸਾਰਾ ਬਚਾਅ ਆ।
ਪਤਾ ਲੱਗਾ ਜੀ ਟਰੱਕ ਕਿੱਥੋਂ ਆ ਰਿਹਾ ਸੀਗਾ?
ਇਹ ਟਰੱਕ ਅੰਮ੍ਰਿਤਸਰ ਤੋਂ ਆ ਰਿਹਾ ਸੀਗਾ।
ਹੋਰ ਦੇਖਣ ਜਾਵੇ ਹੋਰ ਕੋਈ ਜਾਨੀ ਨੁਕਸਾਨ ਹੋਇਆ ਹੋਵੇ?
ਹੋਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਇੱਦਾਂ ਅੱਜ ਮੈਂ ਥਾਣਾ ਡਿਵੀਜ਼ਨ ਜਲੰਧਰ ਵਿੱਚ ਡਿਊਟੀ ਅਫਸਰ ਸੀਗਾ। ਕੰਟਰੋਲ ਰੂਮ ਤੋਂ ਮੈਸੇਜ ਆਇਆ ਕਿ ਇੱਕ ਟਰੱਕ ਜਿਹੜਾ ਪੁਲ ਉੱਪਰੋਂ ਟਰਾਂਸਪੋਰਟ ਨਗਰ ਕੋਲ ਥੱਲੇ ਪਲਟ ਗਿਆ ਆ। ਮੈਂ ਆਪਣੇ ਸਾਰੇ ਸਾਥੀਆਂ ਨਾਲ ਇੱਥੇ ਆਇਆ ਮੌਕੇ ਤੇ ਤੇ ਦੇਖਿਆ ਕਿ ਇੱਕ ਟਰੱਕ ਪਲਟਿਆ ਹੋਇਆ ਸੀਗਾ, ਉਹ ਇੱਕ ਆਟੋ ਉੱਤੇ ਡਿੱਗਣ ਕਰਕੇ ਆਟੋ ਵੀ ਫਿਸਿਆ ਹੋਇਆ ਸੀ। ਆਟੋ ਚਾਲਕ ਦੇ ਵੀ ਸੱਟਾਂ ਲੱਗੀਆਂ ਆ। ਟਰੱਕ ਡਰਾਈਵਰ ਬੋਲਣ ਦੀ ਹਾਲਤ ਵਿੱਚ ਨਹੀਂ ਸੀਗਾ, ਜਿਹਨੂੰ ਜਲਦੀ ਹੀ ਇੱਕ ਸੌ ਅੱਠ ਐਂਬੂਲੈਂਸ ਵਿੱਚ ਪਾ ਕੇ ਸਿਵਲ ਹਸਪਤਾਲ ਦਾਖਲ ਕਰਾਤਾ ਆ। ਤੇ ਬਾਕੀ ਜਿਹੜੀ ਗੱਲਬਾਤ ਹੈ ਜਾਂਚ ਚੱਲ ਰਹੀ ਹੈ, ਦੇਖਾਂਗੇ ਐਕਸੀਡੈਂਟ ਕਿੱਦਾਂ ਹੋਇਆ, ਟਰੱਕ ਕਿੱਦਾਂ ਪਲਟਿਆ।
ਕਿੱਥੋਂ ਆ ਰਿਹਾ ਸੀ? ਕਿੱਥੋਂ ਆ ਰਿਹਾ?
ਟਰੱਕ ਅੰਮ੍ਰਿਤਸਰ ਤੋਂ ਆ ਰਿਹਾ ਜਲੰਧਰੀ, ਸੀਮਟ ਢੁਆਈ ਦਾ ਕੰਮ ਕਰਦਾ ਹੈ ਜੀ।
ਕੋਈ ਇੰਜਰਡ ਵਗੈਰਾ ਜਾਂ ਜਾਨੀ ਨੁਕਸਾਨ ਹੋਇਆ?
ਹਾਂਜੀ, ਸੱਟਾਂ ਲੱਗੀਆਂ ਆ, ਟਰੱਕ ਡਰਾਈਵਰ ਦੇ ਸੱਟਾਂ ਲੱਗੀਆਂ ਬਹੁਤ ਜ਼ਿਆਦਾ, ਆਟੋ ਵਾਲੇ ਦੇ ਵੀ ਸੱਟਾਂ ਲੱਗੀਆਂ ਆ। ਬਾਕੀ ਹੋਰ ਪਬਲਿਕ, ਆਮ ਪਬਲਿਕ ਦਾ ਬਹੁਤ ਬਚਾਅ ਰਿਹਾ, ਕੋਈ ਜ਼ਿਆਦਾ ਨੁਕਸਾਨ ਕੋਈ ਨਹੀਂ ਹੋਇਆ।
ਕੋਈ ਲਾਗੇ ਸਾਗੇ ਸੀਸੀਟੀਵੀ ਫੁਟੇਜ ਵਗੈਰਾ ਆਈ ਹੋਵੇ?
ਦੇਖ ਰਹੇ ਹਾਂ, ਜਾਂਚ ਕਰ ਰਹੇ ਹਾਂ। ਮਿਲੀ ਆ ਫੁਟੇਜ ਹੈਗੀ, ਨੇੜੇ ਇੱਕ ਦੁਕਾਨ ਹੈਗੀ ਆ, ਉੱਥੇ ਦੇਖਦੇ ਆਪਾਂ, ਕੈਮਰਾ ਚੈੱਕ ਕਰ ਰਹੇ ਹਾਂ।